ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਮਾਰਨਗੇ ਜੁੱਤੀਆਂ। ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ ਹੋ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ, ਹੋ ਗਿਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਸਿੱਧਾ। ਐ ਤਕਲੇ ਵਾਂਗੂ ਅੱਜ ਕਰ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ। ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ ਕਹਿੰਦਾ ਹੈ ਕਿ ਸਾਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕ ਛਿੱਤਰ ਮਾਰਨਗੇ, ਸਾਨੂੰ ਜੁੱਤੀਆਂ ਪੈਣਗੀਆਂ, ਕਿਉਂਕਿ ਅਸੀਂ 3.5 ਸਾਲਾਂ ਦੇ ਵਿੱਚ ਕੁਝ ਪੰਜਾਬ ਦਾ ਸੁਆਰਿਆ ਨਹੀਂ ਤੇ ਕਿਹੜੇ ਮੂੰਹ ਦੇ ਨਾਲ ਵੋਟ ਮੰਗਣ ਜਾਵਾਂਗੇ। ਉਹਨਾਂ ਕਿਹਾ ਕਿ ਹੁਣ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ ਬੋਲ ਰਿਹਾ ਹਾਂ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵਿਰੁੱਧ ਬੋਲ ਰਿਹਾ ਹਾਂ। ਉਹਨਾਂ ਨੇ ਮੈਨੂੰ ਪਾਰਟੀ ਦੇ ਵਿੱਚ ਵੀ ਕੱਢਣਾ ਹੈ, ਉਹਨਾਂ ਨੇ ਮੈਨੂੰ ਪਾਰਟੀ ਦੇ ਵਿੱਚੋਂ ਡਿਸਮਿਸ ਵੀ ਕਰਨਾ ਹੈ ਤੇ ਮੈਨੂੰ ਇਹਦਾ ਕੋਈ ਡਰ ਨਹੀਂ। ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਖੜਾ ਹਾਂ। ਮੈਨੂੰ ਆਮ ਆਦਮੀ ਪਾਰਟੀ ਨੇ ਨਹੀਂ ਜਿਤਾਇਆ, ਮੈਨੂੰ ਹਲਕੇ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਦੇ ਸਿਰ ਤੇ ਮੈਂ 30,000 ਤੋਂ ਪਲੱਸ ਵੱਡੇ ਵੋਟਾਂ ਦੇ ਫਰਕ ਨਾਲ ਆਪਣੇ ਹਲਕੇ ਤੋਂ ਜਿੱਤਿਆ ਹਾਂ। ਉਹਨਾਂ ਕਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਗ ਪੱਤਰ ਦਿੱਤੇ ਗਏ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਦਰਵਾਜ਼ਾ ਖੜਕਾਇਆ ਗਿਆ, ਭਈ ਕਿਸੇ ਵੀ ਸਮੇਂ ਹਾਲਾਤ ਹੜ੍ਹਾਂ ਵਾਲੇ ਵੱਡੇ ਪੱਧਰ ਤੇ ਬਣ ਸਕਦੇ ਨੇ, ਇਸ ਕਰਕੇ ਮੇਰੇ ਹਲਕੇ ਦੇ ਵਿੱਚ ਨੋਚਾਂ ਬਣਾਈਆਂ ਜਾਵਣ, ਇਸ ਕਰਕੇ ਮੇਰੇ ਹਲਕੇ ਦੇ ਵਿੱਚ ਜਿਹੜੇ ਬੰਨ੍ਹ ਅਤੇ ਧੁੱਸੀ ਬਣਾਏ ਜਾਣ। ਨਾ ਤਾਂ ਉਹਨਾਂ ਕਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਨ ਉੱਤੇ ਜੂੰ ਸਰਕੀ ਤੇ ਨਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਊਰੋਕ੍ਰੇਸੀ ਨੂੰ ਇੱਥੋਂ ਤੱਕ ਵੀ ਕਿਹਾ ਹੋਇਆ ਹੈ ਕਿ ਕੋਈ ਮੰਤਰੀ, ਕੋਈ ਵਿਧਾਇਕ ਤੁਹਾਡੇ ਸਾਹਮਣੇ ਆ ਕੇ ਰੌਲਾ ਪਾਉਂਦਾ ਹੈ, ਤੁਸੀਂ ਗੱਲ ਨਹੀਂ ਸੁਣੀ, ਤੁਸੀਂ ਝੱਗਾ ਝਾੜ ਦੇਣਾ ਹੈ, ਤੁਸੀਂ ਉਹਨਾਂ ਦੀ ਗੱਲ ਨਹੀਂ ਸੁਣਨੀ ਜਿੰਨੀ ਦੇਰ ਮੈਂ ਹਰੀ ਝੰਡੀ ਨਹੀਂ ਦਿੰਦਾ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਉਹੀ ਕਰ ਰਹੇ ਨੇ ਜੋ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਰਦੇ ਸੀ। ਇਸ ਕਰਕੇ ਲੋਕਾਂ ਨੇ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੋਟਾਂ ਪਾਈਆਂ। ਭਈ ਇਹ ਗਰੀਬ ਗਰੀਬ ਪਰਿਵਾਰ ਦੇ ਵਿੱਚ ਉੱਠਿਆ ਹੋਇਆ ਹੈ, ਇਹਨੂੰ ਸਾਰਾ ਪਤਾ ਹੈ ਕਿ ਗਰੀਬੀ ਕੀ ਹੁੰਦੀ ਹੈ, ਇਹ ਹਲਕੇ ਦੀਆਂ ਮੁਸ਼ਕਲਾਂ ਜਿਹੜੀਆਂ ਪਹਿਲ ਦੇ ਆਧਾਰ ਤੇ ਹੱਲ ਕਰੇਗਾ। ਹਾਂਜੀ, ਆਮ ਆਦਮੀ ਪਾਰਟੀ ਦਾ ਵਿਧਾਇਕ ਕਹਿੰਦਾ ਮੈਨੂੰ ਨਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਡਰ ਹੈ, ਨਾ ਮੈਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਡਰ ਹੈ ਤੇ ਸਾਨੂੰ ਜੁੱਤੀਆਂ ਪੈਣਗੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਪਹਿਲਾਂ ਆਪਾਂ ਉਹਦੀ ਗੱਲਬਾਤ ਸੁਣਦੇ ਹਾਂ, ਫਿਰ ਅੱਗੇ ਗੱਲਬਾਤ ਕਰਾਂਗੇ।
ਵੀ ਇਹ ਗੱਲ ਕਹਿ ਰਹੇ ਆ।
ਹੋਰ ਕੀ ਕਰੇਗਾ?
ਗੱਲ ਦੱਸਾਂ ਕੀ ਆ? ਇਹਦੇ ਹੁਣ ਜੇ ਮੈਂ ਇੱਥੋਂ ਦਾ ਮੁਖੀਆ ਆ ਤੇ ਮੈਨੂੰ ਵੇਖਣਾ ਪੈਣਾ। ਸੀਐਮ ਸਾਡਾ ਮੁਖੀਆ, ਸੀਐਮ ਨੂੰ ਵੇਖਣਾ ਪੈਣਾ, ਅਸੀਂ ਤੇ ਸੀਐਮ ਦੇ ਨਾਲ ਆ। ਠੀਕ ਹੈ ਕਿ ਨਹੀਂ? ਹੁਣ ਉਹ ਜੋ ਕਰਦਾ ਉਹਦੇ ਉਹ ਕਰੇ, ਅਸੀਂ ਉਹਦੇ ਨਾਲ ਆ। ਤੇ ਜੋ ਉਹਨਾਂ ਕੋਲ ਸਟੈਪ ਚੁੱਕ ਕੇ ਨਹੀਂ ਕਰ ਸਕਦੇ ਆ।
ਕੋਈ ਪ੍ਰੈਸ਼ਰ ਹੇਠ ਸੀਐਮ ਕਿਸੇ ਪ੍ਰੈਸ਼ਰ ਹੇਠ ਆ ਦਿੱਲੀ ਵਾਲਿਆਂ ਦੇ ਜਾਂ ਕਿਸੇ?
ਮੈਨੂੰ ਨੀ ਪਤਾ ਭਰਾਵਾ, ਮੇਰੇ ਮੂੰਹ ਚੋਂ ਇਹ ਗੱਲਾਂ ਨਾ ਕਢਾ। ਗੱਲ ਆ ਵੀ ਮੈਂ ਕਿਸੇ ਦੇ ਪ੍ਰੈਸ਼ਰ ਹੇਠ ਨਹੀਂ।
ਨਹੀਂ, ਤੁਸੀਂ ਕਹਿ ਰਹੇ ਸੀ ਨਾ ਕਿ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਤੁਹਾਡੀ ਵੀਡੀਓ ਡਿਲੀਟ ਕਰਨ ਵਾਸਤੇ।
ਠੀਕ ਨਹੀਂ? ਜੋ ਕਿਸੇ ਨੇ ਕੱਢਣਾ ਅੱਜ ਕੱਢ ਦੇ, ਸਵੇਰੇ ਕੱਢ ਦੇ। ਨਹੀਂ, ਮੈਂ ਨਹੀਂ ਡਿਲੀਟ ਕਰਦਾ ਨਾ ਮੈਂ। ਮੈਨੂੰ ਅੱਜ ਕੱਢਣਾ ਅੱਜ ਕੱਢ ਦੇ, ਮੈਂ ਤੇ ਆਪਣੀ ਪਬਲਿਕ ਦੇ ਨਾਲ ਆ। ਇਹ ਮੇਰਾ ਪਰਿਵਾਰ ਆ, ਮੇਰੇ ਚਾਚੇ ਤਾਏ ਪਰਿਵਾਰ ਆ ਸਾਡਾ, ਮੈਂ ਇਹਨਾਂ ਦੇ ਨਾਲ ਆ। ਇਹਨਾਂ ਮੇਰੀ ਗੁੱਤੀ ਫੜ ਲੈਣੀ ਆ ਹੁਣ ਸਾਲ ਡੇਢ ਨੂੰ ਆਇਆ ਨੂੰ, ਫਿਰ ਮੈਂ ਕਿਹਨੂੰ ਕਹੂੰਗਾ ਵੀ ਫਲਾਣਿਆ ਤੂੰ ਆ ਮੈਨੂੰ ਛੁਡਾ? ਅੱਜ ਇਹੋ ਹੀ ਹਾਲ ਹੋ ਰਿਹਾ ਨਾ, ਲੋਕ ਵੜਨ ਨਹੀਂ ਦਿੰਦੇ ਆਪਣੇ ਹਲਕੇ ਚ ਕਿਸੇ ਨੂੰ। ਇਹ ਜੇ ਮੈਂ ਜਿਨ੍ਹਾਂ ਦੇ ਨਾਲ ਨਹੀਂ ਖਲੋਂਦਾ ਤੇ ਵੀਰ ਮੈਨੂੰ ਇਹ ਖੜਕਾ ਦੇਣਗੇ, ਇਹਨਾਂ ਨੇ ਮੈਂਬਰ ਬਣਨ ਜੋਗਾ ਵੀ ਨਹੀਂ ਛੱਡਣਾ। ਅਸੀਂ ਇਹਨਾਂ ਦੀ ਆਵਾਜ਼ ਕੱਲੀ ਕੱਲੀ, ਮੈਂ ਜਦੋਂ ਕੁਐਸਚਨ ਲੱਗਦੇ ਆ, ਮੈਂ ਨਾ ਸਾਰਿਆਂ ਨੂੰ ਪੁੱਛਦਾ ਵੀ ਤੁਸੀਂ ਕੁਐਸਚਨ ਦੱਸੋ ਕਿਹੜਾ ਲਾਉਣਾ। ਮੈਂ ਉੱਥੇ ਜਾ ਕੇ ਕੁਐਸਚਨ ਮੇਰਾ ਚੁੱਕਣਾ ਫਰਜ਼ ਬਣਦਾ, ਉੱਥੇ ਕਹਿਣਾ ਫਰਜ਼ ਬਣਦਾ, ਉਹ ਕਹਿੰਦੇ ਸੀ। ਠੀਕ ਹੈ ਨਾ? ਅੱਜ ਮੈਨੂੰ ਕੋਈ ਫੋਨ ਆਇਆ ਵੀ ਤੁਸੀਂ ਇਹਦੇ ਸਾਨੂੰ ਦੱਸਿਆ ਕਰੋ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕੀ ਕੀਤਾ ਤੁਸੀਂ। ਅਸੀਂ ਫਿਰ ਬੋਲਾਂਗੇ ਨਾ ਅੱਕ ਕੇ। ਸਾਡਾ ਕੋਈ ਬੰਦਾ ਐਮਐਲਏ ਅੱਜ ਤੱਕ ਸਰਕਾਰ ਦੇ ਉਲਟ ਬੋਲਦਾ ਵੇਖਿਆ? ਮਰਨਾ ਹੀ ਹੈ ਨਾ ਉਹਨੇ। ਇਹ ਜਾਂ ਮੈਨੂੰ ਹੁਣ ਸਸਪੈਂਡ ਕਰਨਗੇ ਤੇ ਜਾਂ ਮੇਰੇ ਖਿਲਾਫ ਕੋਈ ਕਾਰਵਾਈ ਕਰਨਗੇ।
ਤੁਹਾਨੂੰ ਡਰ ਨਹੀਂ ਲੱਗਦਾ ਕਿ ਤੁਹਾਡੇ
ਮੈਨੂੰ ਕੋਈ ਡਰ ਨਹੀਂ, ਮੇਰਾ ਬਾਬਾ ਬੁੱਢਾ ਮੈਂ ਮੰਨਦਾ, ਮੇਰਾ ਪਬਲਿਕ ਮੇਰੇ ਨਾਲ ਆ, ਮੈਨੂੰ ਕੋਈ ਡਰ ਡੂਰ ਨਹੀਂ ਕਿਸੇ ਦਾ। ਠੀਕ ਹੈ ਕਿ ਨਹੀਂ? ਮੈਂ ਬਾਬੇ ਬੁੱਢੇ ਤੋਂ।
ਇਹ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਰਮੀਤ ਸਿੰਘ ਜੌੜਾ ਮਾਜਰਾ, ਸੌਰੀ, ਪਠਾਣਮਾਜਰਾ, ਹਰਮੀਤ ਸਿੰਘ ਪਠਾਣਮਾਜਰਾ ਵੱਲੋਂ ਕਿਹਾ ਗਿਆ ਕਿ ਮੈਨੂੰ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੁਸੀਂ ਆਪਣੀ ਵੀਡੀਓ ਡਿਲੀਟ ਕਰੋ, ਕਿਉਂਕਿ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਵੇਰੇ ਵਿਰੁੱਧ ਬੋਲਿਆ। ਉਸ ਤੋਂ ਬਾਅਦ ਉਹਨਾਂ ਨੇ ਕਲਾਸ ਲਗਾਈ ਪੰਜਾਬ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਦੀ, ਜਿਹੜਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੀ ਗੱਲ ਨਹੀਂ ਸੁਣਦਾ। ਇਹਨੇ ਕਿਹਾ ਕਿ ਸਾਨੂੰ ਲੋਕ ਜੁੱਤੀਆਂ ਮਾਰਨਗੇ, ਜੇਕਰ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਨਹੀਂ ਖੜਾਂਗਾ ਤਾਂ ਲੋਕ ਮੈਨੂੰ ਮੈਂਬਰੀ ਦੀਆਂ ਵੋਟਾਂ ਵੀ ਨਹੀਂ ਪਾਉਣਗੇ, ਸਰਪੰਚੀ ਦੀਆਂ ਵੋਟਾਂ ਵੀ ਨਹੀਂ ਪਾਉਣਗੇ, ਚਾਹੇ ਮੈਨੂੰ ਪਾਰਟੀ ਚੋਂ ਕੱਢ ਦੇਣ, ਭਾਵੇਂ ਮੈਨੂੰ ਡਿਸਮਿਸ ਕਰ ਦੇਣ, ਭਾਵੇਂ ਮੇਰੇ ਉੱਤੇ ਵੱਡਾ ਐਕਸ਼ਨ ਲੈਣ, ਚਾਹੇ ਮੇਰੇ ਉੱਤੇ ਵੱਡਾ ਇਲਜ਼ਾਮ ਲਾਉਣ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮੈਨੂੰ ਆਪਣੇ ਹਲਕੇ ਦੇ ਲੋਕ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਪੰਜਾਬ ਸੈਕਟਰੀ ਕ੍ਰਿਸ਼ਨ ਕੁਮਾਰ ਨਾਲੋਂ ਜ਼ਿਆਦਾ ਪਿਆਰੇ ਨੇ। ਮੈਂ ਆਪਣੇ ਲੋਕਾਂ ਦੀ ਗੱਲ ਸੁਣਾਂਗਾ, ਮੈਂ ਆਪਣੇ ਲੋਕਾਂ ਦੇ ਨਾਲ ਚੱਲਾਂਗਾ, ਮੈਂ ਲੋਕਾਂ ਦਾ ਦੇਣਦਾਰ ਹਾਂ, ਨਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਸੁਪਰੀਮੋ ਅਰਵਿੰਦ ਕੇਜਰੀਵਾਲ ਦਾ। ਹਰਮੀਤ ਸਿੰਘ ਪਠਾਣਮਾਜਰਾ ਸਿੱਧਾ ਹੋ ਗਏ ਨੇ। ਹੁਣ ਦੇਖਦੇ ਹਾਂ ਕਿ ਕੀ ਐਕਸ਼ਨ ਲੈਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰਮੀਤ ਸਿੰਘ ਪਠਾਣਮਾਜਰਾ ਤੇ ਕਿ ਜਾਂ ਨਹੀਂ। ਧੰਨਵਾਦ।